ਅੱਜ ਇਹ ਟੋਲ ਫ੍ਰੀ ਦੀ ਗੱਲ ਆਏ ਸਾਡੀ ਜਿਹੜੇ ਟੋਲ ਦੇ ਰੇਟ ਵਧਿਆ ਜਿਆਦਾ ਉਹਦੇ ਕਰਕੇ ਹੀ ਟੋਲ ਫ੍ਰੀ ਕਰ ਰਹੇ ਆ ਅੱਜ ਜੇ ਟੋਲ ਦੇ ਜਿਆਦਾ ਰੇਟ ਵਧਣ ਆ ਤਿੰਨ ਇਸ ਸਾਲ ਚ ਤਿੰਨ ਵਾਰੀ ਰੇਟ ਵਧ ਗਿਆ ਟੋਲ ਦਾ ਇਸ ਕਰਕੇ ਸਾਰੀਆਂ ਜੱਥੇਬੰਦੀਆਂ ਨਾਲ ਰਲ ਕੇ ਅਸੀਂ ਕਾਰ ਆਏਗਾ ਫ੍ਰੀ ਕਰ ਦਿੰਦਾ ਜਿਹੜਾ ਹੈਗਾ ਇਹਨੂੰ ਫ੍ਰੀ ਅਨ ਵਿੱਚੇ ਸਮੇਂ ਲਈ ਕਰਾਂਗੇ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੋ ਜਾਂਦਾ ਰੇਟ ਨਹੀਂ ਘਟਦਾ ਇਹ ਬੇਸਿਕ ਕਾਰਨ ਕੀ ਹੈ ਬੇਸਿਕ ਕਾਰਨ ਹੈ ਕਿ ਟੋਲ ਸ਼ੁਰੂ ਹੋਇਆ ਸੀ 150 ਰੁਪਏ ਦੀ ਪਰਚੀ ਕਰਦੇ ਸੀ 24 ਘੰਟੇ ਦੀ 24 ਘੰਟੇ ਜਿੰਨੀ ਜਿਹੜੇ ਮਰਜ਼ੀ ਲਾ ਲੋ ਤੁਸੀਂ ਅੱਜ 430 ਦੀ ਪਰਚੀ ਇੱਕ ਪਾਸੇ ਦੀ ਹੈ ਫਲੋਰ ਜਾਣਾ ਹੋਵੇ 100 ਦਾ ਤੇਲ ਲੱਗਦਾ ਤੇ 430 ਦੀ ਪਰਚੀ ਆ ਕਿਹੜਾ ਬੰਦਾ ਜੰਪ ਕਰੇ ਇਹ ਨਾ ਇਹ ਇਹਨਾ ਬਜਟ ਜਿਹੜਾ ਟੋਲ ਦੇ ਉੱਪਰ ਪੈ ਰਿਹਾ ਸਾਨੂੰ ਸਮਝ ਨਹੀਂ ਆਉਦੀ ਵੀ ਸਰਕਾਰ ਸਾਰਾ ਜੋਰ ਐਸੇ ਟੋਲ ਤੇ ਕਿਉਂ ਲਾਈ ਜਾਂਦੀ ਹੈ ਮੈਂ ਇਸ ਸਾਲ ਦੇ ਵਿੱਚ ਤਿੰਨ ਵਾਰੀ ਵੱਧ ਗਿਆ ਕਿੰਨੇ ਜਿੱਤੇ ਆਪਣੇ ਕਿਸਾਨਾਂ ਨੂੰ ਸਹਾਰਾ ਕਿਉਂ ਜਿਹੜੇ ਇੱਕ ਦੋ ਕਿਸਾਨ ਜਿਹਦੇ ਵਧੀਆਂ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦਵਾਪਾ ਅੱਡ ਐਸਾ ਬੰਦੀ ਜਿਹੜੀ ਜਿੱਥੇ ਬੰਦੀ ਆ ਦੋ ਜਿੱਤੇ ਬੰਦੀਆਂ ਕਿਸਾਨ ਜਿੱਤੇ ਬੰਦੀਆਂ ਨੇ ਸਾਡੇ ਨਾਲ ਟੈਕਸੀ ਯੂਨੀਅਨਾਂ ਨੇ ਜਿਹੜੀਆਂ ਜਿੰਨੀਆਂ ਵੀ ਇੰਦਰੋਂ ਪਿੱਛੋਂ ਪੋਵਾੜੀ ਤੋਂ ਲੈ ਕੇ ਲੁਧਿਆਣਾ ਟੈਕਸੀ ਦੇ ਆਪਰੇਟਰ ਨੇ ਸਾਰੇ ਸਾਡੇ ਨਾਲ ਤੇ ਟਰੱਕ ਟਰੱਕ ਯੂਨੀਅਨਾਂ ਤੇ ਟਿਪਰ ਯੂਨੀਅਨਾਂ ਤੇ ਹੋਰ ਕਈ ਜਿੱਤੇ ਬੰਦੀਆਂ ਨੇ ਸੋਸ਼ਲ ਜਿੱਤੇ ਦੁਕੀਆਂ ਜੀਆਂ ਨਾਲ ਸਮਰਥਨ ਕਰ ਹੱਦ ਤੱਕ ਇਹ ਆ ਫਰੀ ਹੋਊਗਾ ਹੋਰ ਕਿੱਥੇ ਹੋਏਗਾ ਅਸੀਂ 11 11:30 ਫਰੀ ਕਰਾਂਗੇ ਅਣ ਪੇਛੇ ਸਮੇਂ ਲਈ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ ਇਹ ਇਹਦੇ ਵਿੱਚ ਮੈਂ ਪਬਲਿਕ ਨੂੰ ਇੱਕ ਗੱਲ ਕਹਿਣਾ ਵੀ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਸਾਫ਼ ਕਰਨਾ ਚਾਹੁੰਦਾ ਕਿ ਕਾਰ ਚਾਹੇ ਮਰੂਤੀ ਨਾਗੇ ਚਾਹੇ ਜੈਗਵਰ ਨਾਗੇ ਜੇਬ ਸਾਡੀ ਘਟਦੀ ਆ ਤੇ ਇਸ ਕਰਕੇ ਨਾ ਤੇ ਇੱਥੇ ਕੋਈ ਸਹੂਲਤ ਹੈਗੀ ਆ ਨਾ ਕੋਈ ਟਾਇਲਟ ਬਾਥਰੂਮ ਆ ਲੈਟਾ ਇਹਨਾਂ ਦੀਆਂ ਬੰਦ ਪਈਆਂ ਟੋਏ ਇਹਨਾਂ ਦੇ ਪਏ ਆ ਗड्ढे ਸਾਰੇ ਟ੍ਰਾਂਸ ਸਿਸਟਮ ਇਹਨਾਂ ਦਾ ਨਹੀਂ ਚੱਲਦਾ ਗੁੰਡਾਗਰਦੀ ਇੱਥੇ ਹੁੰਦੀ ਆ ਇਹ ਕਾਦੇ ਪੈਸੇ ਲੈਂਦੇ ਆ ਸਾਡੇ ਤੋਂ ਇਸ ਕਰਕੇ ਅਸੀਂ ਸਾਰੀ ਪਬਲਿਕ ਨੂੰ ਕਹਿੰਨੇ ਵੀ ਇੱਥੇ ਆਓ ਸਾਥ ਦਿਓ ਮੌਕਾ ਵਾਏ ਰੇਟ ਘਟ ਜਾਣਗੇ ਜੇ ਸਾਰੇ ਆ ਜਾਣਗੇ ਇਹ ਟੋਲ ਬੰਦ ਕਰਾਇਆ ਜਾਂਦਾ ਹੈ ਜਾਂ ਫ੍ਰੀ ਕਰਾਇਆ ਜਾਵੇ ਫ੍ਰੀ ਕਰਾਇਆ ਜਾਵੇ ਬਈ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਨਾ ਲੋਕਾਂ ਨੂੰ ਤਾਂ ਸਹੂਲਤਾਂ ਦੇਣੀਆਂ ਪਰੇਸ਼ਾਨੀ ਥੋੜਾ ਦੇਣੀ ਆ ਲੋਕ ਤਾਂ ਫ੍ਰੀ ਲੰਘਣਗੇ ਅੱਜ ਤੋਂ ਫ੍ਰੀ ਆ ਟੋ ਅਨਿਮਿੱਤ ਸਮੇਂ ਆਣ ਮੇਚੇ ਸਮੇਂ ਆਈ ਦੀ ਜੀ ਟੋਲ ਫ੍ਰੀ ਦੀ ਗੱਲ ਆਏ ਸਾਡੀ ਜਿਹੜੇ ਟੋਲ ਦੇ ਰੇਟ ਵਧਿਆ ਜਿਆਦਾ ਉਹਦੇ ਕਰਕੇ ਹੀ ਟੋਲ ਫ੍ਰੀ ਕਰ ਰਹੇ ਆ ਅੱਜ ਜੇ ਟੋਲ ਦੇ ਜਿਆਦਾ ਰੇਟ ਵਧਣ ਆ ਤਿੰਨ ਇਸ ਸਾਲ ਚ ਤਿੰਨ ਵਾਰੀ ਰੇਟ ਵਧ ਗਿਆ ਟੋਲ ਦਾ ਇਸ ਕਰਕੇ ਸਾਰੀਆਂ ਜੱਥੇਬੰਦੀਆਂ ਨੇ ਰਲ ਕੇ ਅਧਿਕਾਰ ਆਏਗਾ ਪ੍ਰੀ ਕਰ ਦਿੰਦਾ ਜਿਹੜਾ ਹੈਗਾ ਇਹਨੂੰ ਗਰੀ ਅਣਵਿਚੇ ਸਮੇਂ ਲਈ ਕਰਾਂਗੇ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੋ ਜਾਂਦਾ ਰੇਟ ਨਹੀਂ ਘਟਦਾ ਇਹ ਬੇਸਿਕ ਕਾਰਨ ਕੀ ਸੀ ਬੇਸਿਕ ਕਾਰਨ ਹੈ ਕਿ ਕੰਟਰੋਲ ਸ਼ੁਰੂ ਹੋਇਆ ਸੀ 150 ਰੁਪਏ ਦੀ ਪਰਚੀ ਕਰਦੇ ਸੀ 24 ਘੰਟੇ ਦੀ 24 ਘੰਟੇ ਜਿੰਨੀ ਜਿਹੜੇ ਮਰਜ਼ੀ ਲਾ ਲੋ ਤੁਸੀਂ ਅੱਜ 430 ਦੀ ਪਰਚੀ ਇੱਕ ਪਾਸੇ ਦੀ ਹੈlfloor ਜਾਣਾ ਹੋਵੇ 100 ਦਾ ਤੇਲ ਲੱਗਦਾ ਤੇ 430 ਦੀ ਪਰਚੀ ਹੈ ਕਿਹੜਾ ਬੰਦਾ ਦੇ ਉੱਪਰ ਏ ਨਾ ਇਹ ਨਾ ਬਜਟ ਜਿਹੜਾ ਟੋਲ ਦੇ ਉੱਪਰ ਪੈ ਰਿਆ ਸਾਨੂੰ ਸਮਝ ਨਹੀਂ ਆਉਦੀ ਵੀ ਸਰਕਾਰ ਸਾਰਾ ਜੋਰ ਇਸੇ ਟੋਲ ਤੇ ਕਿਉਂ ਲਾਈ ਜਾਂਦੀ ਹੈ ਮੈਂ ਇਸ ਸਾਲ ਦੇ ਵਿੱਚ ਤਿੰਨ ਵਾਰੀ ਵੱਧ ਗਿਆ ਕਿੰਨੇ ਜਿੱਥੇ ਬੰਦੇ ਸਫਰ ਕਰਦੇ ਹੋ ਜਿਹੜੇ ਇੱਕ ਦੋ ਕਿਸਾਨ ਜਿਹਦੇ ਵਦਿਆ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦਬਾਵਾ ਐ ਰਾਜ ਸਾਹਿਬ ਵਾਲੀ ਜਿਹੜੀ ਜਿੱਥੇ ਬੰਦੀਆਂ ਦੋ ਜਿੱਥੇ ਬੰਦੀਆਂ ਕਿਸਾਨ ਜਿੱਥੇ ਬੰਦੀਆਂ ਨੇ ਸਾਡੇ ਨਾਲ ਟੈਕਸੀ ਯੂਨੀਅਨ ਨੇ ਜਿਹੜੀਆਂ ਜਿੰਨੀਆਂ ਵੀ ਇੰਦਰੋਂ ਪਿੱਛੋਂ ਪੋਹਵਾੜੀ ਤੋਂ ਲੈ ਕੇ ਲੁਧਿਆਣਾ ਕਾਸੀ ਜੇ ਆਪਰੇਟਰ ਨੇ ਸਾਰੇ ਸਾਡੇ ਨਾਲ ਤੇ ਟਰੱਕ ਟਰੱਕ ਯੂਨੀਅਨਾਂ ਤੇ ਟਿਪਰ ਯੂਨੀਅਨਾਂ ਤੇ ਹੋਰ ਕਈ ਜਥੇਬੰਦੀਆਂ ਨੇ ਸੋਸ਼ਲ ਜਥੇਬੰਦੀਆਂ ਨਾਲ ਸਮਰਥਨ ਕਰ। ਹੱਦ ਤੱਕ ਇਹ ਇਸ ਦਾ ਫ੍ਰੀ ਹੋਊਗਾ। ਹੋਰ ਕਿੰਨੇ ਵਜੇਗਾ? ਅਸੀਂ 11:30 ਫ੍ਰੀ ਕਰਾਂਗੇ। ਅਣ ਮੀਤੇ ਸਮੇਂ ਲਈ ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ। ਕਿ ਇਹ ਇਹਦੇ ਵਿੱਚ ਮੈਂ ਪਬਲਿਕ ਨੂੰ ਇੱਕ ਗੱਲ ਕਹਿਣਾ ਵੀ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਸਾਫ਼ ਕਰਨਾ ਚਾਹੁੰਦਾ ਕਿ ਟਰੱਕ ਚਾਹੇ ਬਰੂਤੀ ਨਾਂਗੇ ਚਾਹੇ ਜੈਗਵਰ ਨਾਂਗੇ ਜੇਬ ਸਾਡੀ ਘਟਦੀ ਆ ਤੇ ਇਸ ਕਰਕੇ ਨਾਤੇ ਤੇ ਕੋਈ ਇਹ ਸਹੂਲਤ ਹੈਗੀ ਆ ਨਾ ਕੋਈ ਟਾਇਲਟ ਬਾਥਰੂਮ ਆ ਲੈਟਾ ਇਹਨਾਂ ਦੀਆਂ ਬੰਦ ਪਈਆਂ ਟੋਏ ਇਹਨਾਂ ਦੇ ਪਏ ਆ ਗड्ढे ਸਾਰੇ ਟ੍ਰਾਂਸ ਸਿਸਟਮ ਇਹਨਾਂ ਦਾ ਨਹੀਂ ਚੱਲਦਾ ਗੁੰਡਾ ਕਰਦੀ ਇੱਥੇ ਹੁੰਦੀ ਆ ਇਹ ਕਾਦੇ ਪੈਸੇ ਲੈਂਦੇ ਆ ਸਾਡੇ ਤੋਂ ਇਸ ਕਰਕੇ ਅਸੀਂ ਸਾਰੀ ਪਬਲਿਕ ਨੂੰ ਕਹਿੰਨੇ ਵੀ ਇੱਥੇ ਆਓ ਸਾਥ ਦਿਓ ਮੌਕਾ ਵਾਏ ਰੇਟ ਘਟ ਜਾਣਗੇ ਜੇ ਸਾਰੇ ਆ ਜਾਣਗੇ ਤੇ ਟੋਰ ਬੰਦ ਕਰਾਇਆ ਜਾਊਗਾ ਜਾਂ ਫ੍ਰੀ ਕਰਾਜੋ ਫ੍ਰੀ ਕਰਾਜੋ ਕੋਈ ਟੋਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਨਾ ਲੋਕਾਂ ਨੂੰ ਤਾਂ ਸਹੂਲਤਾਂ ਦੇਣੀਆਂ ਪਰੇਸ਼ਾਨੀ ਥੋੜੀ ਦੇਣੀ ਲੋਕ ਤਾਂ ਫ੍ਰੀ ਲੰਘਣਗੇ ਅੱਜ ਤੋਂ ਫ੍ਰੀ ਆ